ਘੋਲ ਦੇ ਵਿੱਚ ਸ਼ਾਮਲ ਹੋਏ ਨੇ, ਉਹ ਭਲਾ ਮਜ਼ਦੂਰ ਆ, ਉਹਨਾਂ ਤੋਂ ਬਦਲਾ ਲੈਣ ਦੀਆਂ ਚਾਲਾਂ ਕੀਤੀਆਂ ਜਾ ਰਹੀਆਂ ਨੇ। ਆਪਾਂ ਮੰਗ ਕਰਦੇ ਆ ਤਾਂ ਉਸੇ ਰੋਸ਼ਨੀ ਦੇ ਵਿੱਚ ਪੰਜਾਬ ਸਰਕਾਰ ਨੇ ਲੈਂਡ ਪੂਲ ਪਾਲਿਸੀ ਲੈ ਕੇ ਆਂਦੀ, ਤਾਂ ਤੁਹਾਡੇ ਇਕੱਠ ਨੇ ਜਿਵੇਂ ਦਿੱਲੀ 'ਚ ਮੋਦੀ ਨੂੰ ਭਜਾਇਆ, ਭਗਵੰਤ ਮਾਨ ਨੂੰ ਵੀ ਭਜਾਇਆ। ਉਹ ਲਗਾਤਾਰ ਆ ਹੜ੍ਹ ਪੀੜਤਾਂ ਦਾ ਮਾਮਲਾ ਹੈ। ਨਾ ਤਾਂ ਕੋਈ ਸਫਾਈ ਕੀਤੀ ਜਾ ਰਹੀ ਹੈ, 70 ਸਾਲਾਂ ਵਿੱਚ ਉਹੀ ਸਾਰਾ ਕੁਝ ਚੱਲ ਰਿਹਾ, ਨਾ ਕੋਈ ਨਵੀਂ ਨਹਿਰ ਬਣਾਈ ਗਈ ਹੈ। ਤਾਂ ਹਰ ਕੇ ਵਾਰ ਸਾਡਾ ਵੱਡੀ ਪੱਧਰ ਤੇ ਕਿਸਾਨਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ। ਉੱਥੇ ਉਹਨਾਂ ਦੀ ਬਾਂਹ ਕਿਹਨੇ ਫੜੀ ਹੈ? ਆ ਲੋਕਾਂ ਨੇ, ਕਿਰਤੀ ਲੋਕਾਂ ਨੇ, ਭਲਾ ਮਜ਼ਦੂਰ ਹੈ, ਭਲਾ ਮੁਲਾਜ਼ਮ ਹੈ, ਭਲਾ ਕਿਸਾਨ ਹੈ, ਉਹਨਾਂ ਨੇ ਜਾ ਕੇ ਬਾਂਹ ਫੜੀ ਤੇ ਪੰਜਾਬ ਸਰਕਾਰ ਨੇ ਡਰਾਮੇ ਤੋਂ ਸਿਵਾਏ ਕੱਖ ਨਹੀਂ ਕੀਤਾ। ਤਾਂ ਅੱਜ ਆਪਾਂ ਨੂੰ ਸੋਚਣ ਦੀ ਲੋੜ ਹੈ ਕਿ ਆਉਣ ਵਾਲਾ ਸਮਾਂ ਬੜਾ ਖਤਰਨਾਕ ਆ ਰਿਹਾ ਹੈ। ਅਸੀਂ ਮੰਗ ਕਰ ਰਹੇ ਹਾਂ, ਉਹ ਸਾਡੇ ਤੇ ਕਾਨੂੰਨ ਲਾਗੂ ਨਵੇਂ ਤੋਂ ਨਵੇਂ ਆ ਰਹੇ ਨੇ। ਆ ਜਿਹੜਾ ਕਾਨੂੰਨ ਆ ਬਿਜਲੀ ਸੋਧ ਐਕਟ, ਇਹ 95 ਚ ਲਾਗੂ ਹੋਣਾ ਸ਼ੁਰੂ ਹੋ ਗਿਆ ਸੀ। ਸਾਨੂੰ ਵੀ ਉਸ ਸਮੇਂ ਲੋਕਾਂ ਨੂੰ ਗੁੰਮਰਾਹ ਕੀਤਾ ਸਰਕਾਰਾਂ ਨੇ ਕਿ ਬਿਜਲੀ ਬੋਰਡ ਇਹ ਚ ਕਰਪਸ਼ਨ ਵਾਲੀ ਹੈ, ਇਹ ਕੰਮ ਨਹੀਂ ਕਰਦੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਰਾਹ ਖੋਲਤਾ ਤੇ 2003 ਚ ਲਾਗੂ ਕਰਨ ਵਾਸਤੇ ਕਾਰਪੋਰੇਸ਼ਨਾਂ ਬਣਾਤੀਆਂ। ਤਾਂ ਅੱਜ ਉਹਦਾ ਭੋਗ ਪਾਉਣ ਜਾ ਰਹੇ ਨੇ। ਉਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਸਾਰਾ ਸਟਰਕਚਰ ਹੈ, ਉਹ ਬੜਾ ਗ੍ਰਿਡ ਉਹ ਲੈਣਾ ਹੈ, ਪਰ ਕੋਈ ਹੋਰ ਦਫ਼ਤਰ ਹੈ, ਉਹ ਤੁਹਾਡੀ ਜ਼ਮੀਨ ਜਿਹੜੇ ਲੋਕਾਂ ਨੇ ਦਿੱਤੀ ਸੀ, ਜਿਨ੍ਹਾਂ ਨੇ ਪੈਸਾ ਲਾਇਆ ਸੀ, ਅੱਜ ਕੌਡੀਆਂ ਦੇ ਭਾਅ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਵੱਡੀ ਪੱਧਰ ਤੇ ਤੁਹਾਡੀ ਲੁੱਟ ਕਰਨਗੇ ਤੇ ਮਹਿੰਗੀ ਬਿਜਲੀ ਦੇਣਗੇ ਤੇ ਤੁਹਾਡੀਆਂ ਸਬਸਿਡੀਆਂ ਬੰਦ ਕਰਨਗੇ। ਤੇ ਫਿਰ ਆਪਣੇ ਵਾਸਤੇ ਸਵਾਲ ਕੀ ਹੈ ਕਿ ਪਹਿਲਾਂ ਕੇਂਦਰ ਸਰਕਾਰ ਨੇ ਟੈਕਸ ਜਿਹੜਾ ਸਟੇਟਾਂ ਨੂੰ ਮਿਲਦਾ ਸੀਗਾ, ਸੈਂਟਰ ਨੇ ਆਪਦੇ ਕੋਲੇ ਕੇਂਦਰਿਤ ਕਰ ਲਿਆ ਤੇ ਉਸ ਤੋਂ ਬਾਅਦ ਗ੍ਰੀਨ ਡੈਮ ਸੀਗਾ, ਉਹਦੇ ਤੇ ਕਬਜ਼ਾ ਕਰ ਲਿਆ। ਸਾਡਾ ਸ਼ਹਿਰ ਕਰਤਾ, ਸਾਡਾ ਹਿੱਸਾ ਕਰਤਾ। ਸਾਡੀ ਯੂਨੀਵਰਸਿਟੀ ਜਿਹਦਾ ਭਗਵਾਕਰਨ ਕੀਤਾ ਜਾ ਰਿਹਾ, ਉਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੁਹਾਡੇ ਲੋਕਾਂ ਦੇ ਇਕੱਠ ਨੇ ਤੇ ਵਿਦਿਆਰਥੀਆਂ ਦੇ ਇਕੱਠ ਨੇ। ਫਿਰ ਮੋਦੀ ਦਾ ਨੱਕ ਮੋੜਿਆ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ, ਵਾਪਸ ਲੈਣਾ ਪਿਆ। ਪਰ ਹਲੇ ਵੀ ਸੱਪ ਵਾਂਗੂ ਵਿਆਹ ਘੋਲ ਰਿਹਾ, ਉਹਨਾਂ ਦੀਆਂ ਚੋਣਾਂ ਨਹੀਂ ਕਰਾ ਰਹੇ। ਹਲੇ ਵੀ ਉਸੇ ਗੱਲ ਤੇ ਖੜੇ ਆ। ਤਾਂ ਮੇਰੇ ਦੋਸਤੋ, ਮੋਦੀ ਸਰਕਾਰ ਨੇ, ਭਗਵੰਤ ਸਰਕਾਰ ਨੇ ਕਾਰਪੋਰੇਟ ਘਰਾਣਿਆਂ ਦੀ ਚਾਕਰੀ ਕਰਨ ਵਾਸਤੇ, ਉਹਨਾਂ ਦੀ ਲੁੱਟ ਨੂੰ ਹੋਰ ਵਧਾਰਾ ਕਰਨ ਵਾਸਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਜਿਹੜੇ ਲੋਕ ਸਾਡੇ ਖਿਲਾਫ ਬੋਲਣਗੇ, ਉਹ ਭਲਾ ਬੁੱਧੀਜੀਵੀ ਹੈ, ਉਹ ਭਲਾ ਵਿਦਿਆਰਥੀ ਹੈ, ਭਲਾ ਵਕੀਲ ਹੈ, ਉਹਨਾਂ ਤੇ ਕਾਲੇ ਕਾਨੂੰਨ ਲਾਗੂ ਕਰਕੇ ਜੇਲ੍ਹਾਂ 'ਚ ਡੱਕ ਦਿਓ। ਤੇ ਜਦੋਂ ਉਹ ਮੰਗ ਕਰਦੇ ਕਿ ਇਹਨੂੰ ਛੱਡਿਆ ਜਾਵੇ, ਤਾਂ ਉੱਥੇ ਕਹਿੰਦੇ ਇਹਨੂੰ ਬਾਹਰੋਂ ਖਤਰਾ ਹੈ, ਇਹਨੂੰ ਛੱਡਣਾ ਨਹੀਂ। ਤੇ ਦੂਜੇ ਪਾਸੇ ਤੇ ਬਲਾਤਕਾਰੀ ਹੈ ਜਾਂ ਕੋਈ ਹੋਰ ਗੁੰਡੇ ਹੈ, ਉਹਨਾਂ ਨੂੰ ਪੈਰੋਲਾਂ ਦਿੱਤੀਆਂ, ਛੁੱਟੀਆਂ ਦਿੱਤੀਆਂ ਨੇ। ਆਪਾਂ ਮੰਗ ਕਰੀਏ ਕਿ ਆਓ ਸਾਥੀਓ, ਜਿਹੜੇ ਸਿੱਖ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਮੰਗ ਕਰੀਏ ਕਿ ਛੱਤੀਸਗੜ੍ਹ ਦੇ ਵਿੱਚ ਜਿੱਡਾ ਵੱਡਾ ਕਤਲੇਆਮ ਰਚਾਇਆ ਜਾ ਰਿਹਾ ਆਦਿਵਾਸੀਆਂ ਦਾ, ਤੇ ਉਹ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਅਮਿਤ ਸ਼ਾਹ ਨੇ ਕਹਿਤਾ ਕਿ 26 ਤੋਂ ਬਾਅਦ ਆਦਿਵਾਸੀਆਂ ਨੂੰ ਨਪੀੜ ਕੇ, ਖਤਮ ਕਰਕੇ ਆਉਣ ਵਾਲੇ ਸਮੇਂ 'ਚ ਹਰਿਆਣਾ, ਰਾਜਸਥਾਨ ਤੇ ਪੰਜਾਬ 'ਚ ਐਂਟਰ ਕਰਾਂਗੇ, ਤੇ ਉਹਦੇ ਖਿਲਾਫ ਫਿਰ ਸਾਨੂੰ ਵੱਡੀ ਲੜਾਈ ਲੜਨੀ ਪੈਣੀ ਹੈ। ਆਓ ਤਕੜੇ ਹੋ ਜਾਈਏ, ਦਿੱਲੀ ਵਾਂਗ ਇਸ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਇਸ ਮੋਦੀ ਸਰਕਾਰ ਦੇ ਖਿਲਾਫ, ਇੱਥੋਂ ਵੀ ਆ ਝੂਠ ਦਾ ਪੁਲੰਦਾ ਭਗਵੰਤ ਦੇ ਖਿਲਾਫ ਵੱਡੀ ਲਹਿਰ ਖੜਾ ਕਰੀਏ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀਆਂ ਸਾਰੀਆਂ ਪਾਲਿਸੀਆਂ ਨੂੰ ਵਾਪਸ ਲਿਆ ਜਾ ਸਕੇ। ਇੰਨੀਆਂ ਬੇਨਤੀਆਂ ਨਾਲ ਜੈ ਸੰਘਰਸ਼, ਜਿੱਤ ਲੋਕਾਂ ਦੀ। ਧੰਨਵਾਦ।
ਧੰਨਵਾਦ ਜੀ। ਇੱਕ ਗੁਜ਼ਾਰਿਸ਼ ਹੈ ਵੀ ਆਹ ਮੀਡੀਆ ਵਾਸਤੇ ਲਾਇਆ, ਜਿੰਨੇ ਵੀ ਵੀਰ ਮੇਰੇ ਹੈਗੇ ਆ, ਇਹਦੇ ਅੰਦਰ ਨਾ ਆਓ, ਤੁਸੀਂ ਬਾਹਰ ਬੈਠ ਜਾਓ। ਇਹ ਮੀਡੀਆ ਵਾਸਤੇ ਛੱਡੀਆਂ ਕੁਰਸੀਆਂ ਵੀ ਤੇ ਪੰਡਾਲ ਵੀ। ਸੋ ਇੱਕ ਸਾਡੇ ਕੋਲੇ ਇੱਥੇ ਕਿਸੇ ਦਾ ਪਰਸ ਮਿਲਿਆ ਜੀ, ਗੁਰਵੈਲ ਸਿੰਘ, ਗੁਰਵੈਲ ਸਿੰਘ ਹੈ ਤੇ ਹੋਰ ਵੀ ਕਈ ਹੈ, ਸਨ ਆਫ ਜੋਗਿੰਦਰ ਸਿੰਘ, ਪੰਧੇਰੀ ਫਿਰੋਜ਼ਪੁਰ ਤੋਂ। ਇੱਥੇ ਆ ਜਾਓ, ਸਟੇਜ ਤੋਂ ਲੈ ਲਓ ਜੀ। ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਸਰਦਾਰ ਗੁਰਮੀਤ ਸਿੰਘ ਜੀ ਗੋਲੇਵਾਲ, ਸੀਨੀਅਰ ਮੀਤ ਪ੍ਰਧਾਨ BKU ਕਾਦੀਆਂ, ਤੇ ਉਸ ਤੋਂ ਬਾਅਦ ਤਿਆਰ ਰਹਿਣ ਸਰਦਾਰ ਬੂਟਾ ਸਿੰਘ ਜੀ।